ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੀ ਹੈ ਕਿ ਚੌਰ ਸਾਹਿਬ ਕਦੋਂ ਨਹੀਂ ਕਰਨਾ ਚਾਹੀਦਾ, ਦੇਗ ਛਕ ਕੇ ਇਹ ਗਲਤੀ ਨਾ ਕਰੋ। ਇਹਨਾਂ ਦੋਨਾਂ ਦੇ ਆਪਾਂ ਅੱਜ ਵਿਚਾਰ ਕਰਨੀ ਹੈ। ਕੱਲ੍ਹ ਆਪਾਂ ਇਹ ਵਿਚਾਰ ਕੀਤੀ ਸੀ ਕਿ ਚੌਰ ਸਾਹਿਬ ਕੌਣ ਨਹੀਂ ਕਰ ਸਕਦਾ, ਕੌਣ ਕਰ ਸਕਦਾ ਹੈ। ਤੇ ਮੈਂ ਇੱਕ ਬੇਨਤੀ ਕਰਦਾ ਕਿ ਵੀਡੀਓ ਨੂੰ ਸਾਰੀ ਵੇਖਿਆ ਕਰੋ, ਕਿਉਂਕਿ ਜਦੋਂ ਆਪਾਂ ਅੱਧੀ ਵੀਡੀਓ ਵੇਖਦੇ ਹਾਂ ਤੇ ਉਹਦੇ ਵਿੱਚ ਤੁਹਾਡੇ ਸਵਾਲ ਵਿੱਚ ਰਹਿ ਜਾਂਦੇ ਨੇ। ਤੇ ਇੱਕ ਸੰਗਤ ਜੀ, ਕੀੜੀ ਵਾਲੀ ਬਿਰਤੀ ਨਾ ਰੱਖਿਆ ਕਰੋ। ਮਤਲਬ ਕੀੜੀ ਦਾ ਕੀ ਹੁੰਦਾ ਹੈ ਕਿ ਭਾਵੇਂ ਸੋਨੇ ਦਾ ਮਹਿਲ ਬਣਾ ਦਈਏ, ਸੋਨੇ ਦਾ ਮਹਿਲ ਬਣਿਆ ਬੜਾ ਸੁੰਦਰ ਹੋਵੇ, ਤੇ ਕੀੜੀ ਦਾ ਕੰਮ ਕੀ ਹੁੰਦਾ, ਉਹਨੇ ਸੁਰਾਖ ਵੇਖਣਾ ਹੈ, ਉਹਨੇ ਖੁੱਡ ਲੱਭਣੀ ਹੈ। ਇਸ ਕਰਕੇ ਵੀਡੀਓ ਦੇ ਵਿੱਚ ਤੁਸੀਂ ਗਲਤੀਆਂ ਨਾ ਲੱਭਿਆ ਕਰੋ ਕਿ ਇਹਨੇ ਗਲਤੀ ਕਿੱਥੇ ਕੀਤੀ ਹੈ। ਜੇ ਵੀਡੀਓ 7-8 ਮਿੰਟ ਦੀ ਹੈ, ਉਹਦੇ ਵਿੱਚ 1 ਮਿੰਟ ਦੀ ਵੀ ਤੁਹਾਨੂੰ ਗੱਲ ਚੰਗੀ ਲੱਗੀ ਤੇ ਗ੍ਰਹਿਣ ਕਰ ਲਓ, ਬਗਲੇ ਵਾਲੀ ਸਮਾਧੀ ਨਾ ਰੱਖਿਆ ਕਰੋ। ਇਸ ਕਰਕੇ ਸਾਰੀ ਸੰਗਤ ਸਤਿਕਾਰਯੋਗ ਹੈ, ਪਰ ਕੁਝ ਕੁ ਜਿਹੜੇ ਹੁੰਦੇ ਨੇ ਜਿਹੜੇ ਵੀਡੀਓ ਪੂਰੀ ਨਹੀਂ ਵੇਖਦੇ ਤੇ ਉਹਦੇ ਵਿੱਚੋਂ ਹੀ ਸੰਗਤ ਜੀ ਸਵਾਲ ਕਰ ਦਿੰਦੇ ਨੇ। ਇਸ ਕਰਕੇ ਅੱਜ ਆਪਾਂ ਚੌਰ ਸਾਹਿਬ ਕਦੋਂ ਨਹੀਂ ਕਰਨਾ ਚਾਹੀਦਾ, ਦੇਗ ਛਕ ਕੇ ਇਹ ਗਲਤੀ ਨਾ ਕਰੋ, ਅੱਜ ਆਪਾਂ ਇਸ ਤੇ ਵਿਚਾਰ ਕਰਨੀ ਹੈ। ਚੌਰ ਸਾਹਿਬ ਕਦੋਂ ਨਹੀਂ ਕਰਨਾ ਚਾਹੀਦਾ ਸੰਗਤ ਜੀ? ਜਦੋਂ ਗ੍ਰੰਥੀ ਸਿੰਘ ਗੁਰੂ ਸਾਹਿਬ ਦੀ ਤਾਬਿਆ ਤੇ ਬੈਠ ਕੇ ਪਾਠ ਕਰ ਰਿਹਾ ਹੈ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਪਾਠ ਕਰ ਰਿਹਾ ਹੈ, ਉਦੋਂ ਸੰਗਤ ਜੀ ਚੌਰ ਸਾਹਿਬ ਨਹੀਂ ਕਰਨਾ। ਆਮ ਤੁਸੀਂ ਵੇਖੇ ਹੋਣਗੇ ਕਿ ਗ੍ਰੰਥੀ ਸਿੰਘ ਰੌਲ ਤੇ ਬੈਠਾ ਪਾਠ ਕਰ ਰਿਹਾ ਜਾਂ ਇੱਕ ਕਥਾਵਾਚਕ ਗਿਆਨੀ ਜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ, ਤਾਬਿਆ ਤੇ ਬੈਠ ਕੇ ਆਪਾਂ ਗੱਲ ਕਰ ਰਹੇ ਹਾਂ, ਇੱਕ ਸਾਈਡ ਤੇ ਬੈਠ ਕੇ ਕਥਾ ਕਰਨੀ ਹੈ, ਤੇ ਉਦੋਂ ਦਾ ਚੌਰ ਸਾਹਿਬ ਕਰਨਾ ਹੀ ਕਰਨਾ, ਕਿਉਂਕਿ ਸਟੇਜ ਖਾਲੀ ਹੈ ਤਾਬਿਆ। ਜਦੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ, ਤਾਬਿਆ ਤੇ ਬੈਠ ਕੇ ਕਥਾਵਾਚਕ ਕਥਾ ਕਰ ਰਿਹਾ ਹੈ ਜਾਂ ਗ੍ਰੰਥੀ ਸਿੰਘ ਬੈਠ ਕੇ ਪਾਠ ਕਰ ਰਿਹਾ ਹੈ, ਉਦੋਂ ਚੌਰ ਸਾਹਿਬ ਨਹੀਂ ਕਰਨਾ। ਹਾਂ, ਜਦੋਂ ਗ੍ਰੰਥੀ ਸਿੰਘ ਜਾਂ ਪਾਠ ਨਹੀਂ ਕਰ ਰਿਹਾ, ਵੈਸੇ ਬੈਠਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਤਾਬਿਆ ਬੈਠ ਕੇ ਤੇ ਨਾਲ ਸਾਈਡ ਤੇ ਕੀਰਤਨ ਹੋ ਰਿਹਾ ਹੈ ਜਾਂ ਸਾਈਡ ਤੇ ਕਥਾ ਹੋ ਰਹੀ ਹੈ, ਤੇ ਉਹ ਗ੍ਰੰਥੀ ਸਿੰਘ ਬੈਠਾ ਸੰਗਤ ਜੀ ਚੌਰ ਸਾਹਿਬ ਕਰ ਰਿਹਾ ਹੈ, ਉਹਨੂੰ ਤੁਸੀਂ ਛੱਡਣਾ ਹੈ। ਮਤਲਬ ਸਮਾਂ ਉਹਨੂੰ ਜ਼ਿਆਦਾ ਹੋ ਗਿਆ, 2 ਘੰਟੇ ਹੋ ਗਏ, 2.5 ਘੰਟੇ ਹੋ ਗਏ ਨੇ ਸਮਾਗਮ ਦੇ ਵਿੱਚ ਬੈਠਿਆਂ ਨੂੰ, ਤੇ ਛੱਡਣਾ ਹੈ। ਤੇ ਸੁੱਚਮ ਦੇ ਨਾਲ ਹੱਥ ਧੋ ਕੇ ਇਸ਼ਨਾਨ ਕੀਤਾ ਹੋਵੇ, ਬਸਤਰ ਸਾਫ਼ ਹੋਣ, ਤੇ ਉਸ ਨੂੰ ਆਪਾਂ ਛੱਡ ਸਕਦੇ ਹਾਂ, ਉਹ ਵੀ ਗ੍ਰੰਥੀ ਸਿੰਘ ਦੀ ਆਗਿਆ ਲੈ ਕੇ।
ਤੇ ਚੌਰ ਸਾਹਿਬ ਉਦੋਂ ਕਰਨਾ ਜਦੋਂ ਗ੍ਰੰਥੀ ਸਿੰਘ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਨਹੀਂ ਬੈਠਾ ਜਾਂ ਕਥਾਵਾਚਕ ਕੋਈ ਪਾਠ ਜਾਂ ਕਥਾ ਨਹੀਂ ਕਰ ਰਿਹਾ ਜਾਂ ਗ੍ਰੰਥੀ ਸਿੰਘ ਪਾਠ ਨਹੀਂ ਕਰ ਰਿਹਾ। ਜਦੋਂ ਕਈ ਵਾਰ ਵੇਖੀਦਾ ਹੈ ਸੰਗਤ ਜੀ, ਰਾਤ ਨੂੰ ਸੋਹਿਲਾ ਸਾਹਿਬ ਬਾਣੀ ਦਾ ਪਾਠ ਹੁੰਦਾ ਹੈ ਸੁਖਾਸਣ ਵੇਲੇ, ਉਦੋਂ ਵੀ ਕਈ ਪ੍ਰੇਮੀ ਜਨ ਚੌਰ ਸਾਹਿਬ ਕਰਦੇ ਹੁੰਦੇ ਨੇ। ਚੌਰ ਸਾਹਿਬ ਕਰਨਾ ਕਹਿਣਾ, ਫੇਰਨਾ ਨਹੀਂ ਕਹਿਣਾ ਕਿ ਚੌਰ ਸਾਹਿਬ ਫੇਰੀਏ ਜਾਂ ਚੌਰ ਸਾਹਿਬ ਫੇਰਿਆ, ਇਸ ਤਰ੍ਹਾਂ ਨਹੀਂ ਕਹਿਣਾ। ਕਰਨਾ ਕਹਿਣਾ ਕਿ ਚੌਰ ਸਾਹਿਬ ਕਰਨਾ, ਚੌਰ ਸਾਹਿਬ ਦੀ ਸੇਵਾ ਕਰਨੀ, ਇਸ ਤਰ੍ਹਾਂ ਕਹਿ ਸਕਦੇ ਹਾਂ ਸਤਿਕਾਰ ਵਜੋਂ, ਫੇਰਨਾ ਨਹੀਂ ਕਹਿਣਾ। ਜਦੋਂ ਗ੍ਰੰਥੀ ਸਿੰਘ ਪਾਠ ਕਰਦਾ ਜਾਂ ਕਥਾਵਾਚਕ ਕਥਾ ਕਰ ਰਿਹਾ ਹੈ, ਤਾਬਿਆ ਵਿੱਚ ਬੈਠ ਕੇ ਉਦੋਂ ਚੌਰ ਸਾਹਿਬ ਨਹੀਂ ਕਰਨਾ। ਦੂਜਾ ਸਵਾਲ ਸੀ, ਦੇਗ ਛਕ ਕੇ ਗਲਤੀ ਨਾ ਕਰੋ। ਆਪਾਂ ਕੀ ਕਰਦੇ ਹਾਂ, ਜਦੋਂ ਸਮਾਪਤੀ ਹੁੰਦੀ ਹੈ ਨਿਤਨੇਮ ਦੀ, ਜਦੋਂ ਵੀ ਕੋਈ ਸਮਾਗਮ ਦੀ ਸਮਾਪਤੀ ਹੁੰਦੀ ਹੈ, ਦੇਗ ਲਈ ਆਪਾਂ ਸੇਵਾਦਾਰਾਂ ਤੋਂ, ਦੇਗ ਲੈ ਕੇ ਜਿਹੜਾ ਹੱਥਾਂ ਤੇ ਸੰਗਤ ਜੀ ਘਿਓ ਲੱਗਾ ਹੁੰਦਾ ਹੈ, ਥੰਧਿਆਈ ਹੁੰਦੀ ਹੈ, ਉਸੇ ਹੱਥਾਂ ਦੇ ਨਾਲ ਆਪਾਂ ਜਾ ਕੇ ਟੂਟੀ ਤੋਂ ਹੱਥ ਧੋਤੇ, ਹੱਥ ਧੋ ਕੇ ਚੌਰ ਸਾਹਿਬ ਜਾ ਕੇ ਫੜ ਲੈਂਦੇ ਹਾਂ। ਬਿਲਕੁਲ ਗਲਤ ਗੱਲ ਹੈ। ਜੇ ਚੌਰ ਸਾਹਿਬ ਕਰਨਾ ਤੇ ਸੰਗਤ ਜੀ ਪਹਿਲੀ ਗੱਲ ਹੈ ਕਿ ਹੱਥਾਂ ਨੂੰ ਸਾਬਣ ਦੇ ਨਾਲ ਧੋਣਾ ਹੈ, ਥੰਧਿਆਈ ਲਾਹ ਕੇ, ਪੂਰੀ ਥੰਧਿਆਈ ਲਾਹ ਕੇ ਫਿਰ ਚੌਰ ਸਾਹਿਬ ਕਰਨਾ ਹੈ, ਉਹ ਵੀ ਗ੍ਰੰਥੀ ਸਿੰਘ ਦੀ ਆਗਿਆ ਲੈ ਕੇ। ਦੂਜੀ ਗੱਲ, ਦੇਗ ਛਕ ਕੇ ਜਿਹੜਾ ਘਿਓ ਆਪਣੇ ਹੱਥਾਂ ਤੇ ਲੱਗਾ ਹੁੰਦਾ ਤੇ ਕਈ ਸੰਗਤਾਂ ਤਾਂ ਦਰੀਆਂ ਤੇ ਮਲ ਦਿੰਦੀਆਂ, ਜਿਸ ਸਥਾਨ ਤੇ ਬੈਠੀਆਂ ਹੁੰਦੀਆਂ ਉੱਥੇ ਦਰੀਆਂ ਵਿਛੀਆਂ ਹੁੰਦੀਆਂ, ਚਾਦਰਾਂ ਉੱਥੇ ਮਲ ਦਿੰਦੀਆਂ, ਉਹ ਵੀ ਬਿਲਕੁਲ ਗਲਤ ਹੈ। ਕਿਉਂਕਿ ਉਸ ਦੇਗ ਨੂੰ ਭੋਗ ਲੱਗਾ ਹੁੰਦਾ ਹੈ ਤੇ ਉਹ ਭੋਗ, ਉਹ ਸੀਤ ਪ੍ਰਸ਼ਾਦ ਆਪਾਂ ਨੂੰ ਮਿਲਦਾ ਹੈ ਗੁਰੂ ਸਾਹਿਬ ਦਾ, ਤੇ ਆਪਾਂ ਥੱਲੇ ਮਲ ਦਿੰਦੇ ਹਾਂ, ਬਿਲਕੁਲ ਗਲਤ ਹੈ। ਤੇ ਕਈ ਸੰਗਤਾਂ ਕੀ ਕਰਦੀਆਂ, ਬਜ਼ੁਰਗ ਵੇਖੇ ਨੇ, ਉਹ ਲੱਤਾਂ ਦੇ ਨਾਲ ਘਿਓ ਮਲ ਦਿੰਦੇ ਨੇ, ਉਹ ਵੀ ਬਿਲਕੁਲ ਗਲਤ ਹੈ। ਮੰਨ ਲਓ ਸੰਗਤ ਜੀ, ਜੇ ਉਹ ਘਿਓ ਹੱਥਾਂ ਤੇ ਲੱਗਾ ਹੈ, ਪਹਿਲੀ ਗੱਲ ਤੇ ਆਪਣੇ ਦਾੜੇ ਤੇ ਮਲ ਸਕਦੇ ਜੀ। ਜੇ ਦਾੜਾ ਨਹੀਂ ਹੈ ਤੇ ਫਿਰ ਆਪਾਂ ਟੂਟੀ ਤੇ ਸਾਬਣ ਦੇ ਨਾਲ ਧੋ ਸਕਦੇ ਹਾਂ, ਲੱਤਾਂ ਨੂੰ ਨਹੀਂ ਮਲਣਾ ਜਾਂ ਚਾਦਰਾਂ ਨੂੰ ਨਹੀਂ ਮਲਣਾ, ਇਹ ਧਿਆਨ ਰੱਖਣਾ। ਉਸੇ ਹੱਥਾਂ ਦੇ ਨਾਲ ਜਾ ਕੇ ਸੰਗਤ ਜੀ ਆਪਾਂ ਦੁਬਾਰਾ ਦੇਗ ਨਹੀਂ ਲੈਣੀ। ਮੰਨ ਲਓ ਕਈ ਸੰਗਤ ਕੀ ਹੁੰਦੀਆਂ ਕਿ ਇੱਕ ਵਾਰੀ ਦੇਗ ਲਈ, ਛਕ ਲਈ, ਦੇਗ ਸਵਾਦ ਲੱਗੀ ਤੇ ਆਪਾਂ ਦੁਬਾਰਾ ਵੀ ਲੈ ਲੈਂਦੇ ਹਾਂ। ਉਸੇ ਹੱਥਾਂ ਨਾਲ ਨਹੀਂ ਲੈਣੀ, ਹੱਥ ਧੋ ਕੇ ਸੁੱਚੇ ਹੱਥ ਕਰਕੇ ਲੈਣੀ, ਜੂਠੇ ਹੱਥਾਂ ਦੇ ਨਾਲ ਦੇਗ ਨਹੀਂ ਕਦੇ ਵੀ ਲੈਣੀ, ਇਹ ਧਿਆਨ ਰੱਖਣਾ। ਤੇ ਦੇਗ ਜਿਹੜਾ ਵਰਤਾਉਣ ਵਾਲਾ ਸਿੰਘ ਵਰਤਾਵਾ ਹੁੰਦਾ ਹੈ, ਗ੍ਰੰਥੀ ਸਿੰਘ ਜਾਂ ਕੋਈ ਸੇਵਾਦਾਰ ਵਰਤਾਉਂਦਾ ਹੈ, ਦੇਗ ਸੰਗਤ ਜੀ ਹੱਥ ਜਿਹੜਾ ਸੇਵਾਦਾਰ ਦਾ ਉਹ ਸੰਗਤ ਦੇ ਹੱਥ ਦੇ ਨਾਲ ਨਹੀਂ ਲੱਗਣਾ ਚਾਹੀਦਾ ਵਰਤਾਉਣ ਵੇਲੇ। ਕਈ ਵੇਖਿਆ ਕਿ ਸੇਵਾਦਾਰ ਜਿਹੜੇ ਦੇਗ ਵਰਤਾਉਂਦੇ ਨੇ, ਉਹ ਦੇਗ ਜਦੋਂ ਵਰਤਾਉਂਦੇ ਨੇ ਤੇ ਸੰਗਤਾਂ ਦੇ ਹੱਥ ਦੇ ਨਾਲ ਹੱਥ ਟੱਚ ਹੋ ਜਾਂਦਾ ਹੈ। ਕਈਆਂ ਸੰਗਤਾਂ ਦਾ ਹੱਥ ਜੂਠਾ ਹੁੰਦਾ ਹੈ।
ਕਿਤੇ ਖਾਰਸ ਹੁੰਦੀ, ਕਿਤੇ ਕਿਤੇ ਖੁਰਕਿਆ ਹੁੰਦਾ, ਕਿਤੇ ਮੂੰਹ ਤੇ ਲੱਗਾ ਹੁੰਦਾ, ਉਹ ਸੰਗਤ ਜੀ ਹੱਥ ਜੂਠਾ ਹੁੰਦਾ। ਇਸ ਕਰਕੇ ਪਹਿਲੀ ਗੱਲ ਦੇਗ ਲੈਣ ਵਾਲਾ ਵੀ ਹੱਥ ਸੁੱਚੇ ਕਰੇ, ਵਰਤਾਉਣ ਵਾਲੇ ਤੇ ਹੱਥ ਸੁੱਚੇ ਨੇ, ਪਰ ਜਦੋਂ ਵਰਤਾਉਂਦਾ ਹੈ ਹੱਥ ਨਾਲ ਸਪਰਸ਼ ਕਰਦੇ ਨੇ ਤੇ ਉਹ ਸੰਗਤ ਜੀ ਹੱਥ ਜੂਠੇ ਹੋ ਜਾਂਦੇ ਨੇ। ਵਰਤਾਉਣ ਵਾਲਾ ਉੱਚਾ ਹੱਥ ਰੱਖ ਕੇ ਦੇਗ ਵਰਤਾਵੇ। ਜੇ ਆਪਾਂ ਲੰਗਰ 'ਚ ਪ੍ਰਸ਼ਾਦਾ ਵਰਤਾਉਂਦੇ, ਉਹ ਵੀ ਇਸੇ ਤਰ੍ਹਾਂ ਮਰਿਆਦਾ ਹੈ। ਇਹ ਧਿਆਨ ਰੱਖਣਾ ਕਿ ਦੇਗ ਛਕ ਕੇ ਹੱਥ ਸਾਬਣ ਦੇ ਨਾਲ ਧੋ ਕੇ ਫਿਰ ਚੌਰ ਸਾਹਿਬ ਜਾਂ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਨਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਮੈਂ ਕਈ ਸੰਗਤਾਂ ਵੇਖੀਆਂ ਕਿ ਦੇਗ ਛਕ ਕੇ ਹੱਥ ਟੂਟੀ ਤੋਂ ਮਾੜੇ ਧੋਤੇ, ਧੋ ਕੇ ਤੇ ਗੁਟਕਾ ਸਾਹਿਬ ਫੜ ਲੈਂਦੀ। ਉਹ ਥੰਧਿਆਈ ਉਵੇਂ ਹੱਥਾਂ ਤੇ ਲੱਗੀ ਹੁੰਦੀ ਤੇ ਗੁਟਕੇ ਸਾਹਿਬ ਦੇ ਅੰਗਾਂ ਤੇ ਜਾ ਕੇ ਲੱਗਦੀ ਹੈ, ਤੇ ਉਵੇਂ ਫਿਰ ਉਹ ਜਿਹੜੇ ਅੰਗ ਨੇ ਗੁਟਕਾ ਸਾਹਿਬ ਵਾਲ ਬਾਣੀ ਦੇ, ਉਹ ਫਿਰ ਮੈਲੇ ਹੋ ਜਾਂਦੇ ਨੇ। ਮੈਲੇ ਹੁੰਦੇ ਹੁੰਦੇ ਸੰਗਤ ਜੀ ਉਹ ਬਿਰਧ ਹੋ ਜਾਂਦੇ ਨੇ ਫਿਰ। ਇਸ ਕਰਕੇ ਧਿਆਨ ਰੱਖਣਾ ਕਿ ਸਾਬਣ ਦੇ ਨਾਲ ਹੱਥ ਧੋਤੇ ਜਾਣ। ਫਿਰ ਪੂੰਝ ਕੇ ਗਿੱਲੇ ਹੱਥ ਵੀ ਲਾਉਣੇ ਗੁਟਕੇ ਸਾਹਿਬ ਨੇ, ਇਹ ਵੀ ਧਿਆਨ ਰੱਖਣਾ। ਹੱਥ ਪੂੰਝ ਕੇ ਸਾਫ਼ ਕਰਕੇ ਸੁਕਾ ਕੇ ਫਿਰ ਗੁਟਕਾ ਸਾਹਿਬ ਚੱਕਣਾ। ਸੋ ਸੰਗਤ ਜੀ, ਆਪ ਜੀ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਚੌਰ ਸਾਹਿਬ ਕਦੋਂ ਨਹੀਂ ਕਰਨਾ। ਜਦੋਂ ਗ੍ਰੰਥੀ ਸਿੰਘ ਕੋਈ ਸੇਵਾ ਕਰ ਰਿਹਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸੁਖਾਸਣ ਦੀ, ਜਾਂ ਪਾਠ ਕਰ ਰਿਹਾ ਜਾਂ ਕਥਾ ਹੋ ਰਹੀ ਹੈ, ਤਾਬਿਆ ਬੈਠ ਕੇ ਕਥਾ ਹੋ ਰਹੀ ਹੈ, ਸਾਈਡ ਦੀ ਆਪਾਂ ਗੱਲ ਨਹੀਂ ਕਰ ਰਹੇ, ਤਾਬਿਆ ਬੈਠ ਕੇ ਜਿਹੜਾ ਕਥਾ ਕਰ ਰਿਹਾ ਉਦੋਂ ਚੌਰ ਸਾਹਿਬ ਨਹੀਂ ਕਰਨਾ, ਇਹ ਮਰਿਆਦਾ ਹੈ। ਤੇ ਦੇਗ ਛਕ ਕੇ ਗਲਤੀ ਨਹੀਂ ਕਰਨੀ ਕਿ ਉਵੇਂ ਟੂਟੀ ਦੇ ਮਾੜੇ ਜਿਹੇ ਹੱਥ ਧੋਤੇ ਤੇ ਜਾ ਕੇ ਚੌਰ ਸਾਹਿਬ ਫੜ ਲਏ ਤੇ ਆਪਾਂ ਕਰਨ ਲੱਗ ਪਏ, ਇਹ ਬਿਲਕੁਲ ਗਲਤ ਹੈ। ਥੰਧਿਆਈ ਨਹੀਂ ਲਾਉਣੀ, ਸਾਬਣ ਨਾਲ ਧੋ ਕੇ ਕਰਨਾ ਹੈ। ਸੋ ਸੰਗਤ ਜੀ, ਵੀਡੀਓ ਨੂੰ ਸਾਰੀ ਵੇਖਿਆ ਕਰੋ ਤੇ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।